ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਹ ਦੇਖੋ ਬਿਧੀਪੁਰ ਕੋਲ, ਪਿੰਡ ਬਿਧੀਪੁਰ ਕੋਲ ਦੇਖੋ ਪਰਾਲੀ ਵਾਲੇ ਟਰਾਲੇ ਨੂੰ ਲੱਗੀ ਅੱਗ। ਯਾਰ ਬਹੁਤ ਵੱਡਾ ਨੁਕਸਾਨ ਆ ਇਹ, ਪਰਮਾਤਮਾ ਬਚਾ ਹੀ ਰੱਖੇ। ਆਹ ਦੇਖੋ ਬਈ ਕਿੰਨਾ ਨੁਕਸਾਨ, ਵਿਚਾਰੇ ਪਹਿਲਾਂ ਭਰ ਕੇ ਲਿਆਏ ਤੇ ਆਉਂਦੇ ਆਉਂਦੇ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਕੀ ਸਿਸਟਮ ਹੋ ਰਿਹਾ ਗਾ। ਯਾਰ ਦੇਖੋ ਕਿੱਡਾ ਵੱਡਾ ਨੁਕਸਾਨ ਹੋਇਆ ਬਈ ਯਾਰ। ਆ ਜੋ ਕਈ ਵਾਰ ਤਾਰਾਂ ਜੁੜ ਜਾਂਦੀਆਂ ਜਾਂ ਤਾਂ ਉੱਥੋਂ ਪਤੰਗਾ, ਕਿਉਂਕਿ ਇਹ ਇੱਕ ਬਰੂਦ ਵਾਲਾ ਸਿਸਟਮ ਤਾਂ ਹੁੰਦਾ ਗਾ, ਹੈ ਨਾ, ਅਤੇ ਮਾੜਾ ਜਿਹਾ ਪਤੰਗਾ ਡਿੱਗ ਪਿਆ ਤਾਂ ਸਾਰਾ ਕੁਛ ਹੀ ਜਲ ਜਾਂਦਾ ਹੈਗਾ ਗਾ। ਆਹ ਦੇਖੋ ਬਈ ਕਿੱਡਾ ਵੱਡਾ ਨੁਕਸਾਨ ਹੋਇਆ ਗਾ ਅਤੇ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ ਅਤੇ ਵਾਹਵਾ ਡਰਾਈਵਰਾਂ ਦੀ, ਮਤਲਬ ਕਿ ਟਰੈਕਟਰ ਦੀ ਬਚਤ ਹੋ ਗਈ, ਨਹੀਂ ਤਾਂ ਫਿਰ ਤੇਲ ਨੂੰ ਪਏ ਤੁਹਾਨੂੰ ਪਤਾ ਹੀ ਆ ਨਾ। ਅਤੇ ਇਹ ਵੀ ਇੱਕ ਬਰੂਦ ਵਾਲਾ ਕੰਮ ਹੀ ਹੈਗਾ ਗਾ, ਜੋ ਕਿ ਇੰਨੀ ਭਿਆਨਕ ਅੱਗ ਲੱਗੀ ਆ, ਕਿਉਂਕਿ ਮਾੜੇ ਜਿਹੇ ਪਤੰਗੇ ਦੇ ਨਾਲ ਤੁਹਾਨੂੰ ਪਤਾ ਹੀ ਆ ਕੀ ਹੋ ਜਾਂਦਾ ਗਾ। ਇਸੇ ਕਰਕੇ ਬਈ ਬਚਾਅ ਹੀ ਹੋਣਾ ਜ਼ਰੂਰੀ ਆ ਅਤੇ ਤੁਸੀਂ ਆਪ ਹੀ ਦੇਖੋ ਹੁਣ ਕੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।